ਤੁਹਾਡੇ ਸਾਡੇ ਸਾਰਿਆਂ ਦੇ ਮਨਾਂ ਵਿੱਚ ਇੱਕ ਦਰਦ ਹੈ ਕਿ ਸਾਡੀ ਪੰਥ ਪ੍ਰਸਤ ਜਮਾਤ ਹੈ ਜਿਹੜੀ, ਉਹ ਜੇ ਇਹ ਕਹਿ ਲਈਏ ਕਿ ਗੈਰ ਪੰਥਕ ਹੱਥਾਂ ਵਿੱਚ ਚਲੀ ਗਈ ਔਰ ਪੰਥ ਦੀ ਅਗਵਾਈ ਕਰਨ ਦੇ ਕਾਬਲ ਨਹੀਂ ਰਹੀ। ਇਹ ਦਰਦ ਲੈ ਕੇ ਤੁਸੀਂ ਸਾਰੇ ਇੱਥੇ ਆਏ ਹੋ। ਸ਼੍ਰੋਮਣੀ ਅਕਾਲੀ ਦਲ ਦਾ ਇਹ ਬੜਾ ਸ਼ਾਨਾ ਮੱਤਾ ਇਤਿਹਾਸ ਹੈ। ਜੇ ਅਸੀਂ ਪੰਜਾਬੀ ਸੂਬੇ ਤੋਂ ਸ਼ੁਰੂ ਕਰੀਏ, ਪੰਜਾਬੀ ਸੂਬੇ ਦੀ ਲੜਾਈ ਭਾਸ਼ਾ ਦੇ ਨਾਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਔਰ ਉਹਦੇ ਜਿੱਤ ਪ੍ਰਾਪਤ ਕੀਤੀ। ਧਰਮ ਯੁੱਧ ਮੋਰਚੇ ਦੀ ਲੜਾਈ ਲੜੀ, ਐਮਰਜੈਂਸੀ ਦੀਆਂ ਲੜਾਈਆਂ ਲੜੀਆਂ, ਪਾਣੀਆਂ ਦੀ ਲੜਾਈ ਜੋ ਕਾਂਗਰਸ ਨੇ ਸਾਨੂੰ ਦਿੱਤੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਲੜੀ। ਔਰ ਉਹਨਾਂ ਲੜਾਈਆਂ 'ਚ ਕਿਤੇ ਸਾਨੂੰ ਜਿੱਤਾਂ ਵੀ ਹੋਈਆਂ, ਕਿਤੇ ਸਾਡੀਆਂ ਮੰਗਾਂ ਮੰਨੀਆਂ ਵੀ ਨਹੀਂ ਗਈਆਂ, ਪਰ ਸ਼੍ਰੋਮਣੀ ਅਕਾਲੀ ਦਲ ਜੂਝਦਾ ਰਿਹਾ, ਲੜਦਾ ਰਿਹਾ, ਜੇਲ੍ਹਾਂ 'ਚ ਜਾਂਦਾ ਰਿਹਾ, ਕੁਰਬਾਨੀਆਂ ਔਰ ਸ਼ਹਾਦਤਾਂ ਵੀ ਦਿੰਦਾ ਰਿਹਾ। ਪਰ ਉਸ ਤੋਂ ਬਾਅਦ ਇੱਕ ਐਸਾ ਦੌਰ ਸ਼ੁਰੂ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸਿਰਫ ਸੱਤਾ ਔਰ ਨਿੱਜ ਤੱਕ ਸੀਮਿਤ ਹੋ ਗਈ। ਸਿਰਫ ਆਪਦੇ ਨਿੱਜੀ ਹਿੱਤਾਂ ਦੀ ਪੂਰਤੀ ਲਈ ਔਰ ਸੱਤਾ ਨੂੰ ਮੁੱਖ ਰੱਖ ਕੇ ਕੰਮ ਕਰਨ ਲੱਗੀ, ਜਿੱਥੋਂ ਸਾਡਾ ਗਿਰਾਵਟ ਦਾ ਦੌਰ ਸ਼ੁਰੂ ਹੋਇਆ ਔਰ ਅਸੀਂ ਪੰਥਕ ਮੁੱਦੇ ਵੀ ਛੱਡਤੇ, ਪੰਥ ਪ੍ਰਸਤੀ ਵੀ ਛੱਡਤੀ, ਸਿਰਫ ਸਰਕਾਰਾਂ ਵਾਲੇ ਪਾਸੇ ਤੁਰ ਪਏ ਔਰ ਵਰਕਰਾਂ ਦਾ ਮਾਣ ਸਤਿਕਾਰ ਵੀ ਘਟਿਆ ਔਰ ਸਾਡੇ ਪੰਜਾਬ ਔਰ ਪੰਥ ਨੂੰ ਹਿੱਤਾਂ ਨੂੰ ਵੀ ਅਸੀਂ ਤਿਲਾਂਜਲੀ ਦਿੱਤੀ। ਉਸ ਕਾਰਨ ਅੱਜ ਹਾਲਾਤ ਇਹ ਹੋਏ ਕਿ ਸਾਡੀ ਪਾਰਟੀ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਦੇ ਤੌਰ ਤੇ ਹਿੰਦੂ, ਸਿੱਖ, ਘੱਟ ਗਿਣਤੀਆਂ ਸਾਰੇ ਭਾਈਚਾਰਕ ਸਾਂਝ ਦੀ ਪ੍ਰਤੀਕ ਪਾਰਟੀ ਸੀ, ਅੱਜ ਹਾਸ਼ੀਏ ਤੇ ਚਲੀ ਗਈ। ਔਰ ਉਸ ਨੂੰ ਹਾਸ਼ੀਏ ਤੋਂ ਤਾਂਹ ਕਰਨ ਲਈ ਸਿੰਘ ਸਾਹਿਬ ਨੇ ਆਦੇਸ਼ ਕੀਤੇ, ਇੱਕ ਕਮੇਟੀ ਬਣਾਈ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਪੰਥ ਪ੍ਰਵਾਨਿਤ ਔਰ ਪੰਜਾਬ ਪ੍ਰਵਾਨਿਤ ਲੀਡਰਸ਼ਿਪ ਦਿੱਤੀ ਜਾਵੇ, ਜਿਹਦੇ ਲਈ ਆਪਾਂ ਸਾਰੇ ਤੁਰੇ ਆ। ਔਰ ਉਹ ਪੰਥ ਪ੍ਰਵਾਨਿਤ ਲੀਡਰਸ਼ਿਪ ਤੁਹਾਡੀਆਂ ਭਾਵਨਾਵਾਂ ਅਨੁਸਾਰ ਤੁਹਾਨੂੰ ਵਚਨ ਦਿੰਦੇ ਆ ਪੰਜੇ ਜਾਣੇ ਅਸੀਂ ਕਿ ਉਹ ਲੀਡਰਸ਼ਿਪ ਪੰਥ ਔਰ ਪੰਜਾਬ ਨੂੰ ਪ੍ਰਵਾਨਿਤ ਹੋਊਗੀ, ਜਿਹਦੇ ਵਿੱਚ ਕੁਰਬਾਨੀ, ਤਿਆਗ ਔਰ ਸੇਵਾ ਤੋਂ ਬਿਨਾਂ ਹੋਰ ਤੁਹਾਨੂੰ ਕੁਝ ਨਜ਼ਰ ਨਹੀਂ ਆਊਗਾ। ਪੰਜਾਬ ਦੇ ਹੱਕਾਂ ਦੀ ਗੱਲ, ਪੰਥ ਦੇ ਮਸਲਿਆਂ ਦਾ ਹੱਲ, ਉਹ ਸਾਰੇ ਮਸਲੇ ਨੇ ਜਿਹੜੇ ਉਹਨਾਂ ਦੀ ਲੜਾਈ ਅਸੀਂ ਕੇਂਦਰ ਸਰਕਾਰ ਨਾਲ, ਪੰਜਾਬ ਸਰਕਾਰ ਨਾਲ ਲੜਾਂਗੇ। ਇਸ ਗੱਲ ਦਾ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ। ਇਹ ਕਮੇਟੀ ਦੇ ਕੋਈ ਮੈਂਬਰ ਕੁਝ ਬਣਨ ਲਈ ਨਹੀਂ ਆਏ, ਅਸੀਂ ਕੁਝ ਕਰਨ ਲਈ ਆਏ ਆ। ਔਰ ਇਹ ਦੌਰ ਹੈ ਪੰਜਾਬ ਦਾ ਔਰ ਪੰਥ ਦਾ, ਜਿਸ ਦੌਰ ਚੋਂ ਜੇ ਅੱਜ ਅਸੀਂ ਕੱਢ ਸਕੀਏ ਸਾਰੇ ਰਲ ਮਿਲ ਕੇ ਤੁਹਾਡੇ ਸਹਿਯੋਗ ਨਾਲ, ਤਾਂ ਪੰਜਾਬ ਔਰ ਪੰਥ ਬਚ ਸਕਦਾ। ਨਹੀਂ ਅੱਗੇ ਸਾਡਾ ਆਉਣ ਵਾਲਾ ਭਵਿੱਖ ਹੈ ਜਿਹੜਾ ਪੀੜ੍ਹੀਆਂ ਦਾ, ਉਹ ਬਹੁਤ ਸਾਨੂੰ ਦਰਦ ਔਰ ਦੁਖਾਂਤ ਭਰਿਆ ਨਜ਼ਰ ਆਉਂਦਾ। ਇਸ ਕਰਕੇ ਤੁਹਾਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਆਪਾਂ ਬੜੇ ਤਜਰਬੇ ਕਰ ਲਏ ਪੰਜਾਬ ਨੇ। ਉਹ ਪਾਰਟੀ ਦੀਆਂ ਸਰਕਾਰਾਂ ਵੀ ਅਸੀਂ ਬਣਾਤੀਆਂ ਜਿਨ੍ਹਾਂ ਨੇ ਬਲੂ ਸਟਾਰ ਆਪਰੇਸ਼ਨ ਕੀਤੇ, ਸਾਡੀ ਨੌਜਵਾਨੀ ਦਾ ਹੋਲੀ ਖੇਡੀ ਖੂਨ ਦੀ, ਕਤਲੋਗਾਰਤ ਕੀਤੀ, ਸਾਰਾ ਕੁਝ। ਉਹ ਆ ਜਿਹੜੀ ਹੁਣ ਪਾਰਟੀ ਅਸੀਂ ਲਿਆਂਦੀ ਬਦਲਾਅ ਦੇ ਨਾਂ ਤੇ, ਇਹਨਾਂ ਨੇ ਸਾਨੂੰ ਕੀ ਦਿੱਤਾ? ਝੂਠੇ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਸਿੱਟਿਆ। ਕੋਈ ਪੰਜਾਬ ਔਰ ਪੰਥ ਦੀ ਗੱਲ ਵੀਰੋ ਕਾਂਗਰਸ, ਝਾੜੂ ਜਾਂ ਬੀਜੇਪੀ ਤੋਂ ਤੁਹਾਨੂੰ ਦਿਖ ਨਹੀਂ ਸਕਦੀ, ਇਹ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ। ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੇ ਪੈਰਵਾਈ ਕਰਨੀ ਸੀ। ਸ਼੍ਰੋਮਣੀ ਅਕਾਲੀ ਦਲ ਵੀ ਉਹਨਾਂ ਚੀਜ਼ਾਂ ਤੋਂ ਮੁਨਕਰ ਹੋਇਆ, ਤਾਂ ਅੱਜ ਅਕਾਲ ਤਖਤ ਸਾਹਿਬ ਨੂੰ ਦਖਲ ਦੇ ਕੇ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣ ਦਾ ਫੈਸਲਾ ਕੀਤਾ ਗਿਆ, ਜਿਹਦੇ ਲਈ ਤੁਸੀਂ ਸਾਰੇ ਇਕੱਤਰ ਹੋਏ ਹੋ। ਅਸੀਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਐਸੀ ਲੀਡਰਸ਼ਿਪ ਆਪਾਂ ਕਾਇਮ ਕਰੀਏ ਕਿ ਜਿਸ ਤੇ ਲੋਕਾਂ ਨੂੰ ਭਰੋਸਾ ਹੋਵੇ, ਜਿਹਦੇ 'ਚ ਕੁਰਬਾਨੀ, ਤਿਆਗ ਔਰ ਸੇਵਾ ਤੋਂ ਬਿਨਾਂ ਹੋਰ ਕੁਝ ਨਜ਼ਰ ਨਾ ਆਉਂਦਾ ਹੋਵੇ। ਤੁਹਾਡੇ ਨਾਲ ਮੈਂ ਇੱਕ ਗੱਲ ਸਾਂਝੀ ਕਰਕੇ ਬੇਨਤੀ ਸਮਾਪਤ ਕਰੂੰ, ਜ਼ਿਆਦਾ ਸਮਾਂ ਨਹੀਂ ਲੈਣਾ, ਗਰਮੀ ਹੈ। ਤੁਸੀਂ ਮੈਨੂੰ ਸਾਰੇ ਪੰਜਾਬੀ ਵੀਰ ਬੈਠੇ ਹੋ, ਤਕਰੀਬਨ ਬਹੁਤਾਤ ਵਿੱਚ ਸਿੱਖ ਧਰਮ ਨਾਲ ਸੰਬੰਧਿਤ ਬੈਠੇ ਹੋ। ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਵੀ ਸਿੱਖ ਧਰਮ ਦੀਆਂ ਮਾਨਤਾਵਾਂ ਦੀ ਰਾਖੀ ਲਈ, ਗੁਰੂ ਘਰਾਂ ਦੀ ਰਾਖੀ ਲਈ ਔਰ ਪੰਥ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕਰਵਾਉਣ ਲਈ ਕੀਤੀ ਗਈ ਸੀ। ਕੀ ਅੱਜ ਸਾਡੀ ਲੀਡਰਸ਼ਿਪ ਉਹ ਮਸਲੇ ਹੱਲ ਕਰਨ ਦੇ ਕਾਬਿਲ ਹੈ? ਕੀ ਉਹਨਾਂ 'ਚ ਤੁਹਾਨੂੰ ਉਹ ਚੀਜ਼ਾਂ ਕਿਤੇ ਨਜ਼ਰ ਆਉਂਦੀਆਂ ਨੇ? ਅੱਜ ਵੀਰੋ ਛਿਆਹਠ ਉੱਨੀ ਸੌ ਛਿਆਹਠ ਜਦੋਂ ਪੰਜਾਬ ਬਣਿਆ, ਪੰਜਾਬੀ ਸੂਬਾ ਬਣਿਆ, ਤਾਂ ਪੰਜਾਬ ਵਿੱਚ ਸਿੱਖਾਂ ਦੀ ਆਬਾਦੀ ਪੈਂਹਠ ਪਰਸੈਂਟ ਸੀ। ਦੋ ਹਜ਼ਾਰ ਗਿਆਰਾਂ ਦੀ ਮਰਦਮ ਸ਼ੁਮਾਰੀ 'ਚ ਅਠਵੰਜਾ ਪਰਸੈਂਟ ਰਹਿ ਗਈ। ਅੱਜ ਤੁਹਾਡੀ ਆਬਾਦੀ ਪੰਜਾਬ 'ਚ ਪੰਜਾਹ ਪਰਸੈਂਟ ਹੈ। ਉਹਦੇ ਕਾਰਨਾਂ ਦੀ ਜਾਂਚ ਕਿਹਨੇ ਕਰਨੀ ਹੈ? ਉਹਦੇ ਪਿੱਛੇ ਲੜਾਈ ਕਿਹਨੇ ਲੜਨੀ ਹੈ? ਉਹਦੇ ਕਾਰਨ ਕੀ ਨੇ? ਅਸੀਂ ਇਹ ਨਹੀਂ ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੋਸ਼ੀ ਹੈ, ਪਰ ਉਹਦੇ ਲਈ ਉਪਰਾਲੇ ਕਰਨਾ, ਉਹਨਾਂ ਚੀਜ਼ਾਂ ਨੂੰ ਸਾਂਭਣਾ, ਇਸ ਧਰਤੀ ਨੂੰ, ਗੁਰੂਆਂ ਦੀ ਧਰਤੀ ਬਚਾ ਕੇ ਰੱਖਣਾ, ਇਹ ਫਰਜ਼ ਕਿਹਦਾ ਸੀ? ਇਹ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਸੀ। ਇਹ ਵੀਰੋ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਤੋਂ ਮੁਨਕਰ ਹੋ ਕੇ ਸਿਰਫ ਸੱਤਾ ਤੱਕ ਸੀਮਿਤ ਰਹਿ ਗਏ, ਜਿਹਦੇ ਕਰਕੇ ਅੱਜ ਸਾਨੂੰ ਆਹ ਦਿਨ ਦੇਖਣੇ ਪੈ ਰਹੇ ਨੇ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਹਰ ਜਾਤ, ਹਰ ਕੌਮ, ਹਰ ਮਜ਼ਹਬ ਦੇ ਲੋਕ ਸਾਰੇ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦਾ ਸਹਿਯੋਗ ਕਰਦੇ ਰਹੇ ਨੇ, ਬੜੇ ਮੋਰਚੇ ਆਏ। ਜਦੋਂ ਧਰਮਯੁੱਧ ਮੋਰਚੇ ਦੀ ਗੱਲ ਚੱਲਦੀ ਹੈ ਤਾਂ ਸਾਡੇ ਮਲੇਰਕੋਟਲਾ ਔਰ ਕੁੱਪ ਕਲਾਂ ਦੀ ਧਰਤੀ ਤੇ ਉੱਥੇ ਮੋਰਚੇ 'ਚ ਗੋਲੀ ਚੱਲੀ, ਬਹੁਤ ਵੱਡੀ ਗਿਣਤੀ ਸਿੰਘ ਸ਼ਹੀਦ ਹੋਏ। ਉਹਨਾਂ ਵਿੱਚ ਹਿੰਦੂ ਵੀਰ ਵੀ ਸੀ, ਉਹਨਾਂ 'ਚ ਮੁਸਲਿਮ ਵੀ ਸੀ, ਉਹਨਾਂ 'ਚ ਸਿੱਖ ਵੀ ਸੀ। ਇਹ ਪਾਰਟੀ ਸਾਰੇ ਪੰਜਾਬੀਆਂ ਦੀ, ਧਰਮ ਨਿਰਪੱਖ ਲੋਕਾਂ ਦੀ ਪਾਰਟੀ ਹੈ ਔਰ ਇਸ ਨੂੰ ਇੱਕ ਪੰਥ ਪ੍ਰਸਤ ਜਮਾਤ ਔਰ ਪੰਜਾਬੀਆਂ ਦੀ ਜਮਾਤ ਆਪਾਂ ਦੁਬਾਰਾ ਬਣਾਉਣਾ, ਇਸ ਕਾਰਜ ਲਈ ਆਪਾਂ ਤੁਰੇ ਹਾਂ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਾਡੀ ਅਗਵਾਈ 'ਚ ਇੱਕ ਕਮੇਟੀ ਬਣੀ, ਜਿਸ ਨੂੰ ਝੁੰਦਾ ਕਮੇਟੀ ਦੀ ਰਿਪੋਰਟ ਨਾਲ ਯਾਦ ਕਰਦੇ ਹਾਂ ਆਪਾਂ। ਅਸੀਂ ਸਿੱਧੇ ਰੂਪ ਵਿੱਚ ਲਿਖ ਕੇ ਦਿੱਤਾ ਕਿ ਸੰਗਤ ਔਰ ਵਰਕਰ ਨੇ ਜਿਹੜੇ, ਉਹ ਲੀਡਰਸ਼ਿਪ ਵਿੱਚ ਤਬਦੀਲੀ ਭਾਲਦੇ ਨੇ। ਵਰਕਰ ਆਪਾਂ ਨੂੰ ਦੋਸ਼ੀ ਮੰਨਦੇ ਨੇ ਕਿ ਅਸੀਂ ਡੀਜੀਪੀ ਸੈਣੀ ਵਰਗੇ ਅਫਸਰ ਲਾਏ, ਸਰਸਾ ਸਾਧ ਨੂੰ ਮਾਫੀ ਦਿੱਤੀ, ਪਰ ਕੋਈ ਅਸਰ ਨਹੀਂ। ਰਿਪੋਰਟ ਪੜ੍ਹ ਕੇ ਸੁਣਾਈ ਗਈ ਕਮੇਟੀ 'ਚ, ਕੋਰ ਕਮੇਟੀ 'ਚ, ਕੋਈ ਅਮਲ ਨਹੀਂ। ਅਸੀਂ ਵਰਕਰਾਂ ਦੀਆਂ, ਸੰਗਤ ਦੀਆਂ ਭਾਵਨਾਵਾਂ ਦੀ ਕਦਰ ਨਹੀਂ ਕੀਤੀ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਮੰਨਣ ਨੂੰ ਤਿਆਰ ਨਹੀਂ, ਤੇ ਫਿਰ ਵੀ ਅਸੀਂ ਕਹਿੰਦੇ ਹਾਂ ਅਸੀਂ ਪੰਥਕ ਹਾਂ। ਕੀ ਅਸੀਂ ਫਿਰ ਵੀ ਪੰਥਕ ਹਾਂ? ਫਿਰ ਇਸ ਕਰਕੇ ਵੀਰੋ, ਅੱਜ ਪੰਥ ਉੱਠਿਆ। ਪੰਥ ਨੂੰ ਉੱਠਣ ਦਾ ਔਰ ਜਾਗਣ ਦੀ ਲੋੜ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਲਈ, ਪੰਥਕ ਜਮਾਤ ਨੂੰ ਦੁਬਾਰਾ ਖੜ੍ਹੀ ਕਰਨ ਲਈ, ਪੰਜਾਬ ਦੇ ਹੱਕਾਂ ਲਈ ਉੱਠੀਏ, ਖੜ੍ਹੇ ਹੋਈਏ ਔਰ ਪੰਜ ਮੈਂਬਰੀ ਕਮੇਟੀ ਦਾ ਸਾਥ ਦਈਏ। ਇਹ ਪੰਜ ਮੈਂਬਰੀ ਕਮੇਟੀ ਕੋਈ ਚੀਜ਼ ਨਹੀਂ ਹੈ। ਇਹ ਵੀਰੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦਾ ਸਵਾਲ ਹੈ। ਸਾਡੇ ਤੇ ਗੁਰੂ ਮਹਾਰਾਜ ਨੇ ਇੰਨੀ ਕੁ ਕਿਰਪਾ ਜ਼ਰੂਰ ਕਰਤੀ ਕਿ ਅਸੀਂ ਉਹ ਦੋ ਵਾਂਗੂ ਡੋਲੇ ਨਹੀਂ ਜਿਹੜੇ ਦੋ ਭੱਜ ਗਏ। ਅਸੀਂ ਪੰਜੇ ਸੱਜਣ ਇਹ ਫੈਸਲਾ ਕਰਕੇ ਕਿ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਇਨ ਬਿਨ ਪਾਲਣਾ ਕਰਨੀ ਹੈ, ਕੋਈ ਰਾਜਸੀ ਮਨੋਰਥ, ਸਵਾਰਥ ਸਭ ਛੱਡ ਦੇਣੇ ਨੇ। ਗੁਰੂ ਤੋਂ ਉੱਤੇ ਕੁਝ ਨਹੀਂ ਹੈ। ਇਸ ਕਰਕੇ ਗੁਰੂ ਨੂੰ ਸਮਰਪਿਤ ਹੋ ਕੇ ਤੁਰੇ ਆ। ਸੰਗਤ ਵੀ ਗੁਰੂ ਨੂੰ ਸਮਰਪਿਤ ਹੋ ਕੇ ਤੁਰੀ ਆ। ਤੁਹਾਨੂੰ ਇੱਕ ਵਚਨ ਦਿੰਨੇ ਆ ਕਿ ਪੰਜਾਬ ਔਰ ਪੰਥ ਦੇ ਹਿੱਤਾਂ ਦਾ ਕਿਤੇ ਸੌਦਾ ਨਹੀਂ ਹੋਊਗਾ। ਤੁਹਾਨੂੰ ਐਸੀ ਲੀਡਰਸ਼ਿਪ ਮਿਲੂਗੀ ਕੌਮ ਨੂੰ ਜਿਹੜੀ ਪੰਥ ਲਈ ਕੁਰਬਾਨ ਹੋਣ ਵਾਲੀ ਹੋਵੇ। ਕੋਈ ਇਸ ਤਰ੍ਹਾਂ ਨਹੀਂ ਹੋਊਗਾ ਕਿ ਉਹੀ ਮੁੱਖ ਮੰਤਰੀ, ਉਹੀ ਪ੍ਰਧਾਨ, ਉਹੀ ਸਾਰਾ ਕੁਝ। ਇਹ ਵੀ ਸਾਰੇ ਵਿਧੀ ਵਿਧਾਨ ਨੇ ਜਿਹੜੇ ਤੈਅ ਕੀਤੇ ਜਾਣਗੇ ਕਿ ਪਾਰਟੀ ਪ੍ਰਧਾਨ ਵੱਖਰਾ ਹੋਵੇ, ਮੁੱਖ ਮੰਤਰੀ ਦਾ ਚਿਹਰਾ ਵੱਖਰਾ ਹੋਵੇ, ਐਸਜੀਪੀਸੀ ਪ੍ਰਧਾਨ ਵਾਲੇ ਇੱਧਰ ਨਾ ਆਉਣ, ਪਾਰਲੀਮੈਂਟਰੀ ਬੋਰਡ ਹੋਵੇ, ਇੱਕ ਵੱਖਰਾ ਵਿਅਕਤੀ ਹੋਵੇ, ਤਾਂ ਕਿ ਵੰਡ ਕੇ ਸ਼ਕਤੀਆਂ ਹੋਣ, ਕਿਸੇ ਇੱਕ ਵਿਅਕਤੀ ਦੀ ਇਜਾਰੇਦਾਰੀ ਨਾ ਹੋਵੇ ਕਿਸੇ ਪਾਰਟੀ ਤੇ। ਇਸ ਤਰ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਆਪਾਂ ਬਣਾਉਣਾ।